ਜਿਹੜਾ ਲਾਰੈਂਸ ਬਿਸ਼ਨੋਈ, ਜਿਸ ਨੂੰ ਕਾਫੀ ਭੱਜ ਦੌੜ ਤੋਂ ਬਾਅਦ ਜਿਹੜਾ ਦਿੱਲੀ ਪੁਲਿਸ ਦੀ ਮਦਦ ਨਾਲ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸੀਗੇ ਉਦੋਂ ਉਹਨਾਂ ਦੀ ਇੱਕ ਇੰਟਰਵਿਊ ਹੋਈ, ਇੱਕ ਹੋਰ ਇੰਟਰਵਿਊ ਹੋਈ। ਉਹਨਾਂ ਇੰਟਰਵਿਊਆਂ ਨੂੰ ਲੈ ਕੇ ਬੜਾ ਸ਼ੋਰ ਸ਼ਰਾਬਾ ਹੋਇਆ, ਬੜਾ ਰੌਲਾ ਰੱਪਾ ਪਿਆ। ਫਿਰ ਇੱਕ ਪੰਜਾਬ ਸਰਕਾਰ ਨੇ ਜਦੋਂ ਇਹ ਮਾਮਲਾ ਸਾਰਾ ਹਾਈ ਕੋਰਟ ਦੇ ਵਿੱਚ ਗਿਆ, ਹਾਈ ਕੋਰਟ ਦੇ ਵਿੱਚ ਜਾਣ ਤੋਂ ਬਾਅਦ ਇੱਕ ਸਿੱਟ ਜਿਹੜੀ ਆ ਉਹ ਬਣਾਈ ਗਈ। ਉਹ ਪਹਿਲਾਂ ਪੁਲੀਸ ਅਧਿਕਾਰੀ ਵੀ ਇਸ ਗੱਲ ਤੋਂ ਇਨਕਾਰ ਕਰਦੇ ਰਹੇ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕੋਈ ਇੰਟਰਵਿਊ ਨਹੀਂ ਹੋਈ। ਅਲਟੀਮੇਟਲੀ ਜਦੋਂ ਉਹ ਜਾਂਚ ਦਾ ਕੰਮ, ਸਿੱਟ ਦਾ ਕੰਮ ਅੱਗੇ ਵਧਿਆ ਤਾਂ ਇਹ ਗੱਲ ਆ ਗਈ ਸਾਹਮਣੇ ਕਿ ਇੱਕ ਜਿਹੜੀ ਇੰਟਰਵਿਊ ਆ ਲਾਰੈਂਸ ਬਿਸ਼ਨੋਈ ਦੀ, ਜਿਹੜਾ ਮਨ ਜਾਣਿਆ ਪਛਾਣਿਆ, ਜਿਹੜਾ ਮੰਨਿਆ ਪਰਮੰਨਿਆ ਜਿਹੜਾ ਇਹ ਗੈਂਗਸਟਰ ਹੈ, ਉਹਦੀ ਇੱਕ ਇੰਟਰਵਿਊ ਪੰਜਾਬ 'ਚ, ਦੂਜੀ ਜਿਹੜੀ ਰਾਜਸਥਾਨ ਦੇ ਵਿੱਚ ਹੋਈ। ਤੇ ਹੁਣ ਇੱਕ ਦਿਨ ਪਹਿਲਾਂ ਜਿਹੜੀ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੁੰਦੀ ਹੈ ਤਾਂ ਅਦਾਲਤ ਨੇ ਪੁੱਛਿਆ ਵੀ ਤੁਸੀਂ ਜਿਹੜੇ ਬੰਦਿਆਂ ਨੇ, ਜਿਹੜੇ ਅਧਿਕਾਰੀਆਂ ਮੌਜੂਦ ਸੀਗੇ ਉਸ ਵੇਲੇ, ਗੱਦੀ ਤੇ ਬਿਰਾਜਮਾਨ ਸੀਗੇ, ਉਹਨਾਂ ਦੀ ਨਿਗਰਾਨੀ ਹੇਠ ਜਿਹੜੀ ਇਹ ਹੋਈ ਹੈ ਇੰਟਰਵਿਊ, ਤੇ ਤੁਸੀਂ ਉਹਨਾਂ ਅਧਿਕਾਰੀਆਂ ਦੇ ਖਿਲਾਫ ਕੀ ਕਾਰਵਾਈ ਕੀਤੀ? ਇਹਦਾ ਕੋਈ ਜਵਾਬ ਨਹੀਂ ਸੀ ਪੰਜਾਬ ਸਰਕਾਰ ਕੋਲ, ਨਾ ਪੁਲਿਸ ਕੋਲ। ਤਾਂ ਹੁਣ ਉਹਨਾਂ ਨੂੰ ਕਿਹਾ ਵੀ ਕਾਰਵਾਈ ਕਰਕੇ ਸਾਨੂੰ ਦੱਸੋ। ਹੁਣ ਇਸ ਮਾਮਲੇ ਤੇ ਜਿਹੜੀ ਆ ਪੁਲਿਸ ਵੀ ਤੇ ਪੰਜਾਬ ਸਰਕਾਰ ਵੀ ਕਸੂਤੀ ਸਥਿਤੀ 'ਚ ਫਸੀ ਹੋਈ ਹੈ। ਤੇ ਤੁਸੀਂ ਇਸ ਸਾਰੇ ਮੁੱਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਸਭ ਤੋਂ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਜਿਹੜਾ ਬੰਦਾ ਜੇਲ੍ਹ 'ਚ ਬੰਦ ਹੈ ਤੇ ਉਸ ਦੀ ਇੰਟਰਵਿਊ ਹੁੰਦੀ ਹੈ ਤੇ ਉਹ ਇੰਟਰਵਿਊ ਫਿਰ ਵਾਇਰਲ ਹੁੰਦੀ ਹੈ।
ਬਿਲਕੁਲ।
ਇੰਟਰਵਿਊ ਵੀ ਇੱਕ ਥਾਂ ਤੇ ਨਹੀਂ ਹੁੰਦੀ, ਜਿਸ ਤਰ੍ਹਾਂ ਸਾਡੇ ਲਾਗੇ ਖਰੜ ਦਾ ਸੀ ਆਈ ਏ ਥਾਣਾ, ਉੱਥੇ ਹੋਈ ਹੈ ਔਰ ਰਾਜਸਥਾਨ 'ਚ ਇੱਕ ਜਗ੍ਹਾ ਹੋਈ ਹੈ। ਤੇ ਸਭ ਤੋਂ ਪਹਿਲਾਂ ਤਾਂ ਲੋਕਾਂ ਨੂੰ ਇਸ ਗੱਲ ਦੇ ਉੱਤੇ ਉਂਗਲੀ ਉੱਠਦੀ ਹੈ ਕਿ ਇੱਕ ਜਿਹੜਾ ਕ੍ਰਿਮੀਨਲ ਆਦਮੀ ਹੈ, ਅਪਰਾਧੀ ਹੈ ਔਰ ਉਹ ਜੇਲ੍ਹ 'ਚ ਬੰਦ ਹੈ, ਉਸ ਦੇ ਤੱਕ ਜਿਹੜਾ ਜਰਨਲਿਸਟ ਹੈ ਚਾਹੇ ਕੋਈ ਟੀਵੀ ਕੈਮਰਾਮੈਨ ਹੈ, ਉਹ ਪਹੁੰਚੇ ਕਿੱਦਾਂ? ਉਹ ਪਹੁੰਚਣ ਦਾ ਇੱਕੋ ਇੱਕ ਹੀ ਰਾਹ ਹੈ ਕਿ ਜੇ ਤੁਹਾਡੀ ਕੋਈ ਪੁਲਿਸ ਦਾ ਉੱਪਰ ਅਧਿਕਾਰੀਆਂ ਨਾਲ ਮਿਲੀ ਭੁਗਤ ਹੋਵੇ। ਤੇ ਉਸ ਦੀ ਗੱਲ ਹੁਣ ਸਪਸ਼ਟ ਵੀ ਹੋ ਰਹੀ ਹੈ, ਜਿਸ ਢੰਗ ਨਾਲ ਸਿੱਟ ਨੇ ਸਾਰੀ ਜਾਂਚ ਕੀਤੀ ਹੈ ਤੇ ਸਿੱਟ ਦੀ ਜਾਂਚ ਤੋਂ ਬਾਅਦ ਹੀ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਲਾਰੈਂਸ ਬਿਸ਼ਨੋਈ ਦੀ ਇੱਕ ਇੰਟਰਵਿਊ ਖਰੜ 'ਚ ਤੇ ਦੂਸਰੀ ਰਾਜਸਥਾਨ 'ਚ ਹੋਈ ਹੈ। ਪਰ ਅਸੀਂ ਦੇਖਦੇ ਹਾਂ ਕਿ ਚਾਹੇ ਉਹ ਨਸ਼ਿਆਂ ਦਾ ਮਾਮਲਾ ਹੋਵੇ, ਚਾਹੇ ਉਹ ਇੰਟਰਵਿਊ ਦਾ ਮਾਮਲਾ ਹੋਵੇ, ਚਾਹੇ ਉਹ ਮਾਈਨਿੰਗ ਦਾ ਮਾਮਲਾ ਹੋਵੇ, ਸਾਰਿਆਂ ਥਾਵਾਂ ਤੇ ਹੀ ਕਿਤੇ ਨਾ ਕਿਤੇ ਜੋ ਵੀ ਵਾਪਰ ਰਿਹਾ ਜੰਮੂ ਜੀ, ਉਹ ਸਰਕਾਰ ਦੀਆਂ ਅੱਖਾਂ ਦੇ ਹੇਠ ਵਾਪਰ ਰਿਹਾ ਹੈਗਾ ਕਿ ਉਹ ਸਾਰਾ ਹੀ ਜਿਹੜੇ ਅਧਿਕਾਰੀ ਹੈ, ਅਫਸਰ ਹੈ, ਉਹਨਾਂ ਦੀ ਮਿਲੀ ਭੁਗਤ ਨਾਲ ਤੇ ਸਰਕਾਰ ਦੀ ਜ਼ਰੂਰ ਕਿਤੇ ਨਾ ਕਿਤੇ ਇਸ ਗੱਲ ਲਈ ਸਹਿਮਤੀ ਹੋਏਗੀ। ਉਹ ਇਸ ਤੋਂ ਨਜ਼ਰ ਆਉਂਦੀ ਹੈ ਕਿ ਜੇ ਸਰਕਾਰ ਨੇ ਉਹਨਾਂ ਅਫਸਰਾਂ ਦੇ ਨਾਲ ਕੋਈ ਉਹਨਾਂ ਨੂੰ ਥਾਪੀ ਨਾ ਦਿੱਤੀ ਹੁੰਦੀ, ਤਾਂ ਫਿਰ ਸਰਕਾਰ ਉਹਨਾਂ ਨੂੰ, ਜਿਉਂ ਹੀ ਇਹ ਗੱਲ ਸਾਹਮਣੇ ਆਈ ਸੀ ਤੇ ਸਿੱਟ ਨੇ ਇਸ ਗੱਲ ਦਾ ਐਲਾਨ ਕੀਤਾ ਸੀ ਕਿ ਇਹ ਇਹ ਜਿਹੜੇ ਅਧਿਕਾਰੀ ਹੈ, ਜਿਵੇਂ ਐਸਐਸਪੀ ਜਿਹੜਾ ਵਿਵੇਕਸ਼ੀਲ ਹੈ, ਇਸ ਤਰ੍ਹਾਂ ਹੀ ਜਿਹੜਾ ਐਸਪੀ ਹੈਗਾ ਅਮਰਦੀਪ ਸਿੰਘ ਬਰਾੜ ਹੈ, ਇਸ ਤਰ੍ਹਾਂ ਹੀ ਡੀਐਸਪੀ ਜਿਹੜਾ ਗੁਰਸ਼ੇਰ ਸਿੰਘ ਹੈ ਤੇ ਜਿਹੜਾ ਸੀਆਈਏ ਇੰਚਾਰਜ ਸੀਗਾ ਜਿੱਥੇ ਇੰਟਰਵਿਊ ਹੋਈ ਸ਼ਿਵਰਾਜ, ਉਹ ਸਾਰੇ ਜਿਹੜੇ ਹੈਗੇ ਆ ਸਪਸ਼ਟ ਪਤਾ ਹੈ ਸਰਕਾਰ ਨੂੰ ਤੇ ਸਿੱਟ ਨੇ ਵੀ ਦੱਸਿਆ, ਤਾਂ ਫਿਰ ਉਹਨਾਂ ਵਿਰੁੱਧ ਕਾਰਵਾਈ ਕਿਉਂ ਨਹੀਂ ਹੋਈ? ਇਹ ਗੱਲ ਆਪਣੇ ਆਪ 'ਚ ਇੱਕ ਵੱਡਾ ਸਵਾਲ ਬਣਦਾ ਹੈ ਕਿ ਕਿਤੇ ਨਾ ਕਿਤੇ ਇਹ ਲੱਗਦਾ ਹੈ ਕਿ ਸਰਕਾਰ ਉਹਨਾਂ ਨੂੰ ਬਚਾਉਣਾ ਚਾਹੁੰਦੀ ਸੀ। ਹੁਣ ਕਿਉਂਕਿ ਹਾਈ ਕੋਰਟ ਦੇ ਵਿੱਚ ਮਾਮਲਾ ਹੈ ਤੇ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਸਵਾਲ ਵੀ ਉਠਾਏ ਹੈ ਕਿ ਤੁਸੀਂ ਜੇ ਤੁਹਾਨੂੰ ਪਤਾ ਹੈ ਕਿ ਇਹਨਾਂ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ ਇਹ ਸਾਰਾ ਕੁਝ ਵਾਪਰ ਰਿਹਾ, ਤਾਂ ਇਹਦਾ ਮਤਲਬ ਕਿ ਅਪਰਾਧੀ ਤੇ ਜਿਹੜੇ ਪੁਲਿਸ ਹੈ ਤੁਹਾਡੀ ਸਟੇਟ ਦੇ ਵਿੱਚ, ਉਹ ਆਪਸ 'ਚ ਮਿਲੀ ਭੁਗਤ ਨਾਲ ਹੀ ਸਾਰਾ ਕੁਝ ਕਰ ਰਹੇ, ਚਾਹੇ ਉਹ ਨਸ਼ੇ ਵਿਕਦੇ ਹੋਣ, ਚਾਹੇ ਉਹ ਇੰਟਰਵਿਊਆਂ ਦਾ ਮਾਮਲਾ ਹੋਵੇ, ਚਾਹੇ ਕੋਈ ਹੋਰ ਇਸ ਕਿਸਮ ਦਾ ਮਾਮਲਾ ਹੋਵੇ। ਸੋ ਉਹ ਜਿਹੜੇ ਅਧਿਕਾਰੀ ਹੈ ਉਹਨਾਂ ਨੂੰ ਸਰਕਾਰ ਨੇ ਹੁਣ ਜਿਹੜੀ ਤਰੀਕ ਸੀ ਉਹਦੇ ਤੇ ਕਿਹਾ ਜੀ ਉਹਨਾਂ ਨੂੰ ਅਸੀਂ ਸ਼ੋਕਾਜ਼ ਨੋਟਿਸ ਦੇ ਦਿੱਤੇ ਆ। ਤੇ ਹਾਈ ਕੋਰਟ ਇਸ ਗੱਲ ਤੋਂ ਵੀ ਖਫਾ ਸੀ ਕਿ ਜੇ ਨੋਟਿਸ ਕੀ ਦੇਣ ਦਾ ਮਾਮਲਾ, ਤੁਹਾਨੂੰ ਉਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਸੀ, ਉਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਸੀ। ਤਾਂ ਹੁਣ ਦੇਖੋ ਜਿਹੜੀ ਹਾਈ ਕੋਰਟ ਨੇ ਜਿਸ ਤਰ੍ਹਾਂ ਦੀਆਂ ਜ਼ਿਆਦਾ ਫਟਕਾਰ ਪਾਈ ਹੈ ਪੰਜਾਬ ਸਰਕਾਰ ਨੂੰ, ਉਸ ਤੋਂ ਬਾਅਦ ਕੀ ਸਰਕਾਰ ਹੁਣ ਉਹਦੇ ਤੇ ਐਕਸ਼ਨ ਲੈਂਦੀ ਹੈ ਤੇ ਜਿਹੜੀ ਅਗਲੀ ਤਰੀਕ ਹੈ ਜਿਹਦੇ ਤੇ ਸਟੇਟਸ ਰਿਪੋਰਟ ਮੰਗੀ ਹਾਈ ਕੋਰਟ ਨੇ, ਉਹਦੇ ਵਿੱਚ ਕੀ ਕੀ ਸਰਕਾਰ ਕਹਿੰਦੀ ਹੈ। ਪਰ ਇਹ ਜ਼ਰੂਰ ਹੈ ਕਿ ਭਾਵੇਂ ਉਹ ਅਪਰਾਧੀ ਜੰਮੂ ਜੇ ਇੰਟਰਵਿਊ ਦੇ ਸਕਦੇ ਆ, ਤਾਂ ਉਹ ਜਿਸ ਢੰਗ ਦੀਆਂ ਖਬਰਾਂ ਵੀ ਆਉਂਦੀਆਂ, ਫਿਰੌਤੀਆਂ ਦਾ ਸਵਾਲ ਆਉਂਦਾ ਹੈ, ਹੋਰ ਕਤਲਾਂ ਦਾ ਸਵਾਲ ਆਉਂਦਾ ਹੈ, ਕਈ ਕੁਛ ਆਉਂਦਾ ਹੈ। ਇਕੱਲਾ ਇੰਟਰਵਿਊ ਤਾਂ ਚਲੋ ਇੱਕ ਵੱਖਰੀ ਤਰ੍ਹਾਂ ਦਾ ਕੇਸ ਹੈਗਾ, ਪਰ ਜਿਹੜੇ ਅਪਰਾਧੀਆਂ ਦਾ ਇਸ ਤਰ੍ਹਾਂ ਦਾ ਸਾਰਾ ਕੁਝ ਉਹ ਜੇ ਜੇਲ੍ਹ 'ਚ ਬੈਠ ਕੇ ਕਰ ਸਕਦੇ ਆ, ਤਾਂ ਉਹਦੇ ਤੋਂ ਬੜਾ ਸਪਸ਼ਟ ਲੱਗਦਾ ਹੈ ਕਿ ਜੇਲ੍ਹ ਜਿਹੜੀ ਹੈ ਉਹਨਾਂ ਲਈ ਸਭ ਤੋਂ ਵੱਧ ਸੁਰੱਖਿਅਤ ਥਾਂ ਹੈ, ਜਿੱਥੇ ਬਹਿ ਕੇ ਉਹ ਆਪਣਾ ਸਾਰਾ ਕਾਰੋਬਾਰ ਵੀ ਚਲਾ ਸਕਦੇ ਆ ਤੇ ਕਾਨੂੰਨ ਦੇ ਜਿਹੜੇ ਹੈ ਸ਼ਿਕੰਜੇ ਤੋਂ ਵੀ ਉਹ ਬਚੇ ਰਹਿੰਦੇ ਆ ਤੇ ਜੇਲ੍ਹ 'ਚ ਆਰਾਮ ਨਾਲ ਬੈਠੇ ਆ। ਤੇ ਸੋ ਇਹ ਜਿਹੜੀ ਸਥਿਤੀ ਹੈ ਇਹ ਕਾਫੀ ਖਤਰਨਾਕ ਹੈ। ਇੱਕ ਨਹੀਂ, ਇਹ ਕਾਫੀ ਕੁਝ ਜਿਹੜੇ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਇੱਥੋਂ ਜਿਹੜੇ ਲੋਕਾਂ ਤੋਂ ਫਿਰੌਤੀਆਂ ਮੰਗੀਆਂ ਜਾਂਦੀਆਂ, ਰੰਗਦਾਰੀ ਮੰਗੀ ਜਾਂਦੀ ਹੈ, ਉਹ ਕਿਸ ਤਰ੍ਹਾਂ ਇੱਥੋਂ ਛੱਡ ਛੱਡ ਕੇ ਜਿਹੜੇ ਲੋਕ ਆਪੋ ਆਪਣੇ ਹੋਰ ਸੁਰੱਖਿਅਤ ਥਾਵਾਂ ਤੇ ਜਾ ਵੀ ਰਹੇ ਆ। ਤੇ ਪਰ ਸਰਕਾਰ ਦੇ ਹੁੰਦਿਆਂ, ਸਰਕਾਰ ਦੇ ਸਾਰੇ ਅਧਿਕਾਰੀ ਇਹ ਸਾਰੇ ਉਹਨਾਂ ਦੇ ਸਾਹਮਣੇ ਇਹ ਸਾਰਾ ਕੁਝ ਵਾਪਰੇ, ਤਾਂ ਉਹ ਬਾਅਦ ਚ ਕਾਰਵਾਈ ਨਾ ਕਰੀ ਤੇ ਲੋਕਾਂ ਦੇ ਮਨਾਂ 'ਚ ਜੰਮੂ ਦੀ ਸ਼ੰਕੇ ਤਾਂ ਫਿਰ ਉੱਠਦਾ ਹੀ ਹੈ ਨਾ ਕਿ ਇਹ ਕਾਰਨ ਕੀ ਹੈ।
ਸ਼ੰਕੇ ਤਾਂ ਇਸ ਕਰਕੇ ਵੀ ਜਨਰਲ ਸਾਹਿਬ ਉੱਠਦੇ ਆ, ਜਦੋਂ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਨੇ ਉਹਨਾਂ ਬਿਆਨ ਦਿੱਤਾ ਸੀ ਵੀ ਲਾਰੈਂਸ ਬਿਸ਼ਨੋਈ ਦਾ ਇੱਕ ਸਹਿਯੋਗੀ ਹੈ ਗੋਲਡੀ ਬਰਾੜ, ਜਿਹੜਾ ਪਹਿਲਾਂ ਕੈਨੇਡਾ ਸੀ, ਬਾਅਦ ਚ ਉਹਦੇ ਬਾਰੇ ਪਤਾ ਲੱਗਾ ਵੀ ਅਮਰੀਕਾ ਚਲੇ ਗਿਆ। ਉਹਦੇ ਬਾਰੇ ਵੀ ਬਿਆਨ ਦੇ ਦਿੱਤਾ ਸੀ ਵੀ ਅਸੀਂ ਉਹਨੂੰ, ਉਹ ਸਾਡੀ ਗ੍ਰਿਫਤ ਦੇ ਵਿੱਚ ਹੈ, ਪਰ ਅੱਜ ਤੱਕ ਨਹੀਂ, ਬਿਆਨ ਦਿੱਤੇ ਨੂੰ ਵੀ ਕਿੰਨੇ ਮਹੀਨੇ ਲੰਘ ਗਏ, ਅਜੇ ਤੱਕ ਨਹੀਂ ਆਇਆ। ਤੇ ਅੱਜ ਵੀ ਜੇਲ੍ਹ ਦੇ ਅੰਦਰੋਂ ਜਿਹੜੀਆਂ ਲਾਰੈਂਸ ਬਿਸ਼ਨੋਈ ਦੇ ਨਾਲ ਗੋਲਡੀ ਬਰਾੜ ਦੇ ਨਾਂ ਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਇਹਦੇ ਕਰਕੇ ਕਾਫੀ ਸਹਿਮ ਵੀ ਆ ਕਈ ਹਲਕਿਆਂ ਦੇ ਵਿੱਚ, ਤੇ ਇਹਦੇ ਨਾਲ ਸਾਰੇ ਜਿਹੜਾ ਲਾਅ ਐਂਡ ਆਰਡਰ ਦਾ ਮਾਮਲਾ ਵੀ ਜੁੜਿਆ। ਤੁਸੀਂ ਇਸ ਸਾਰੇ ਮਾਮਲੇ ਨੂੰ ਜਿਹੜਾ ਇਹ ਨੈਕਸਸ ਹੈ ਵਿਦੇਸ਼ਾਂ ਤੱਕ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਜੰਮੂ ਜੀ ਸਾਰਾ ਜੋ ਵੀ ਵਾਪਰ ਰਿਹਾ ਹੈਗਾ, ਇਹ ਉਸ ਤੋਂ ਬਿਨਾਂ ਤਾਂ ਵਾਪਰ ਹੀ ਨਹੀਂ ਸਕਦਾ। ਭਾਵੇਂ ਕਿ ਜਿਹੜਾ ਨਸ਼ਿਆਂ ਦੀ ਤਸਕਰੀ ਦਾ ਮਾਮਲਾ ਇਹ ਕੋਈ ਇਕੱਲੇ ਪੰਜਾਬ ਸਟੇਟ ਨਾਲ ਸੰਬੰਧਿਤ ਨਹੀਂ, ਪਰ ਪੰਜਾਬ ਸਟੇਟ 'ਚ ਇਹ ਬਹੁਤ ਵੱਡੇ ਪੱਧਰ ਤੇ ਹੋ ਰਿਹਾ। ਤੇ ਸਰਕਾਰ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਜਦੋਂ ਚੋਣਾਂ ਲੜੀਆਂ ਸੀ ਤਾਂ ਉਦੋਂ ਇਹਨਾਂ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ ਤਿੰਨ ਮਹੀਨਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਮਾਈਨਿੰਗ ਖਤਮ ਕਰ ਦਿਆਂਗੇ, ਹੋਰ ਜਿਹੜੇ ਵੀ ਇਸ ਤਰ੍ਹਾਂ ਦੇ ਮਾਫੀਆ ਹੈ ਉਹ ਖਤਮ ਕਰ ਦਿਆਂਗੇ, ਗੈਂਗਸਟਰ ਖਤਮ ਕਰ ਦਿਆਂਗੇ। ਪਰ ਸਾਰਾ ਕੁਝ ਹੀ ਉਸ ਤੋਂ ਬਾਅਦ ਜੰਮੂ ਜੀ ਉਸ ਤਰ੍ਹਾਂ ਹੀ ਚੱਲ ਰਿਹਾ। ਔਰ ਤੁਸੀਂ ਦੇਖਦੇ ਹੋ ਕਿ ਰੋਜ਼ ਕਿਤੇ ਨਾ ਕਿਤੇ ਕੋਈ ਕਤਲ ਦੀ ਵਾਰਦਾਤ, ਕਿਤੇ ਨਾ ਕਿਤੇ ਕਿਸੇ ਦੇ ਘਰ ਤੇ ਗੋਲੀਆਂ ਚੱਲਣ ਦੀ ਵਾਰਦਾਤ, ਕਿਤੇ ਨਾ ਕਿਤੇ ਜਿਹੜਾ ਫਿਰੌਤੀਆਂ ਮੰਗਣ ਦੀ ਗੱਲ ਉਹ ਰਿਪੋਰਟ ਹੋ ਰਹੀ ਹੈ। ਔਰ ਜਿਹੜੇ ਨੌਜਵਾਨਾਂ ਦੇ ਓਵਰਡੋਜ਼ ਨਾਲ ਮਰਨ ਦੀਆਂ ਖਬਰਾਂ ਉਹ ਵੀ ਨਿੱਤ ਆ ਰਹੀਆਂ। ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਹੁਣ ਰਾਜਸੀ ਪਾਰਟੀਆਂ ਇਸ ਨੂੰ ਮੁੱਦਾ ਵੀ ਬਣਾ ਰਹੀਆਂ। ਕਾਂਗਰਸ ਨੇ ਪਿਛਲੇ ਦਿਨਾਂ 'ਚ ਇਸ ਗੱਲ ਨੂੰ ਲੈ ਕੇ ਆਪਣਾ ਰੋਸ ਵੀ ਪ੍ਰਗਟਾਇਆ ਸੀਗਾ ਔਰ ਵੱਖ-ਵੱਖ ਥਾਵਾਂ ਦੇ ਉੱਤੇ। ਸੋ ਇਸ ਤੋਂ ਲੱਗਦਾ ਹੈ ਕਿਤੇ ਨਾ ਕਿਤੇ ਕਿ ਜਿਹੜੀ ਇਹ ਸਾਰੀ ਭਗਵੰਤ ਮਾਨ ਦੀ ਔਰ ਜਿਹੜੇ ਪੁਲਿਸ ਦੀ ਜਿਸ ਢੰਗ ਨਾਲ ਥੱਲੇ ਮਿਲੀ ਭੁਗਤ ਹੈ, ਉਹਦੇ ਤੇ ਉਸ ਢੰਗ ਦਾ ਕੰਟਰੋਲ ਨਹੀਂ ਹੈ, ਜਿਸ ਕਰਕੇ ਇਹ ਸਾਰਾ ਕੁਝ ਵਾਪਰ ਰਿਹਾ ਤੇ ਪੁਲਿਸ ਆਪਣੇ ਢੰਗ ਨਾਲ ਹੀ ਚੱਲ ਰਹੀ ਹੈ। ਉਹ ਜੇ ਜੇ ਲੋਕ ਨਸ਼ਾ ਤਸਕਰਾਂ ਨੂੰ ਵੀ ਫੜਨ ਦੀ ਕੋਸ਼ਿਸ਼ ਕਰਦੇ ਆ ਤੇ ਉਲਟਾ ਨਸ਼ਾ ਤਸਕਰਾਂ ਨੂੰ ਜੇ ਫੜ ਕੇ ਲੋਕ ਉਹਨਾਂ ਨੂੰ ਫੜਾਉਂਦੇ ਆ ਤੇ ਉਹ ਤਾਂ ਆਪਣੇ ਘਰ ਬੈਠੇ ਹੁੰਦੇ ਆ, ਤੇ ਜਿਨ੍ਹਾਂ ਲੋਕਾਂ ਨੇ ਉਹ ਕੰਮ ਕੀਤਾ ਹੁੰਦਾ ਉਹਨਾਂ ਨੂੰ ਜ਼ਰੂਰ ਹੋਰ ਕਿਸੇ ਵੱਖਰੇ ਕੇਸਾਂ 'ਚ ਫਸਾ ਕੇ ਜਾਂ ਉਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ। ਇਹ ਪੰਜਾਬ 'ਚ ਇਹ ਸਾਰਾ ਵਰਤਾਰਾ ਵੀ ਦੇਖਦੇ ਰਹੇ, ਤੁਸੀਂ ਵੀ ਦੇਖਿਆ, ਸਾਰੇ ਲੋਕਾਂ ਨੇ ਹੀ ਦੇਖਿਆ। ਸੋ ਇਸ ਕਰਕੇ ਅਮਨ ਕਾਨੂੰਨ ਦੀ ਸਥਿਤੀ ਦੇ ਉੱਤੇ ਤਾਂ ਜੰਮੂ ਜੀ ਸਵਾਲੀਆ ਨਿਸ਼ਾਨ ਲੱਗ ਹੀ ਰਿਹਾ ਹੈ ਕਿ ਤੁਸੀਂ ਜੇ ਪਿਛਲੇ ਲਗਭਗ ਸਾਲ ਡੇਢ ਸਾਲ ਦਾ ਤੁਸੀਂ ਇਹ ਜਿਹੜਾ ਹੈਗਾ ਅਖਬਾਰਾਂ ਦੀਆਂ ਰਿਪੋਰਟਾਂ ਹੀ ਕੱਢ ਕੇ ਦੇਖ ਲਓ, ਹੋਰ ਤਾਂ ਕੋਈ ਅੰਕੜੇ ਸਾਡੇ ਕੋਲ ਨਹੀਂ ਹੈ, ਪਰ ਇਹ ਜ਼ਰੂਰ ਹੈ ਕਿ ਹਰ ਰੋਜ਼ ਕਿਤੇ ਕਤਲ ਦੀ ਵਾਰਦਾਤ, ਕਿਤੇ ਗੋਲੀ ਚੱਲਣ ਦੀ ਵਾਰਦਾਤ, ਕਿਤੇ ਲੁੱਟ ਦੀ ਵਾਰਦਾਤ। ਆ ਪਿਛਲੇ ਦਿਨਾਂ 'ਚ ਹੀ ਦੋ ਬੈਂਕ ਲੁੱਟੇ ਗਏ।
ਹਾਂਜੀ ਹਾਂਜੀ।
ਔਰ ਇਸ ਤਰ੍ਹਾਂ ਹੀ ਜਿਹੜਾ ਕੁੜੀਆਂ ਨੂੰ ਜਿਹੜਾ ਚੁੱਕਣ ਦੇ ਮਾਮਲੇ, ਸਾਰਾ ਕੁਝ ਜਿਹੜਾ ਹੈਗਾ ਅਪਰਾਧ ਜਗਤ ਨਾਲ ਜੁੜਿਆ ਹੋਇਆ ਉਹ ਵਾਪਰ ਰਿਹਾ। ਔਰ ਬਹੁਤੀ ਜਿਹੜੀ ਉਂਗਲੀ ਉਹਨਾਂ 'ਚ ਉੱਠਦੀ ਹੈ ਉਹ ਜਿਹੜੇ ਜੇਲ੍ਹਾਂ 'ਚ ਬੰਦ ਬੈਠੇ ਨੇ ਅਪਰਾਧੀ, ਉਹਨਾਂ ਵੱਲ ਹੀ ਉੱਠਦੀ ਹੈ ਕਿ ਉਹਨਾਂ ਦੇ ਇਸ਼ਾਰੇ ਤੇ ਜਾਂ ਉਹਨਾਂ ਦੇ ਜਿਹੜੇ ਗੁਰਗੇ ਆ ਜਾਂ ਉਹਨਾਂ ਦੇ ਜਿਹੜੇ ਅੱਗੇ ਬੰਦੇ ਹੈਗੇ ਆ, ਉਹ ਹੀ ਇਹ ਕਾਰਵਾਈ ਕਰਦੇ ਹੈਗੇ। ਸੋ ਇਸ ਕਰਕੇ ਜੰਮੂ ਜੀ, ਇਹ ਅਮਨ ਕਾਨੂੰਨ ਦੀ ਸਥਿਤੀ ਤਾਂ ਜਿਹੜੀ ਹੈਗੀ ਹੈ ਖਰਾਬ ਹੋਈ ਹੈਗੀ ਹੈ, ਇਹਦੇ ਤੋਂ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ। ਔਰ ਇਹੀ ਕਾਰਨ ਹੈ ਕਿ ਦੂਸਰੀਆਂ ਵਿਰੋਧੀ ਰਾਜਸੀ ਪਾਰਟੀਆਂ ਇਹਨੂੰ ਮੁੱਦਾ ਬਣਾ ਕੇ ਆਪਣਾ ਰਾਜਸੀ ਲਾਹਾ ਲੈਣ ਦੇ ਲਈ ਵੀ ਮੈਦਾਨ 'ਚ ਨਿੱਤਰ ਆਈਆਂ।